ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਰਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਸਾਰੀ ਹੈਂਡਵਰਕ ਦੇ ਸੂਟਾਂ ਦੀ ਰਹੇਗੀ। ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਆਪਣੇ ਬਣੇ ਨੇ ਜੀ। ਕਾਫੀ ਡਿਜ਼ਾਈਨ ਇਦਾਂ ਦੇ ਹੁੰਦੇ ਨੇ ਜਿਹੜੇ ਕਾਫੀ ਵਾਰ ਰਿਪੀਟ ਵੀ ਹੁੰਦੇ ਨੇ, ਤੇ ਹੁਣ ਅਸੀਂ ਸੋਚਿਆ ਕਿ ਤੁਹਾਡੇ ਨਾਲ ਆਪਾਂ ਸ਼ੇਅਰ ਜ਼ਰੂਰ ਕਰਿਆ ਕਰੀਏ ਜਿਹੜੇ ਵੀ ਡਿਜ਼ਾਈਨ ਜਿਸ ਕਲਰ, ਚਾਹੇ ਸੇਮ ਕਲਰ ਦੇ ਉੱਪਰ ਰਿਪੀਟ ਹੋ ਰਹੇ ਨੇ, ਚਾਹੇ ਉਹ ਅਲੱਗ ਕਲਰ ਦੇ ਉੱਪਰ ਰਿਪੀਟ ਹੁੰਦੇ ਨੇ। ਵੈਸੇ ਤਾਂ ਆਪਾਂ ਸਾਰੇ ਸ਼ੇਅਰ ਕਰਦੇ ਹਾਂ। ਕਈ ਵਾਰ ਇਦਾਂ ਹੁੰਦਾ ਕਿ ਜਦੋਂ ਕੋਈ ਡਿਜ਼ਾਈਨ ਸੇਮ ਕਲਰ ਦੇ ਉੱਪਰ ਬਣਿਆ ਹੁੰਦਾ, ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਜਿਹੜਾ ਨਹੀਂ ਕਰਦੇ। ਐ ਹੁੰਦਾ ਕਿ ਚਲੋ ਪਹਿਲਾਂ ਵੀ ਤੁਹਾਨੂੰ ਦਿਖਾ ਚੁੱਕੇ ਆ ਤੇ ਦੂਸਰੀ ਵਾਰ ਕਿਉਂ ਦਿਖਾਉਣਾ, ਹਨਾ, ਕਿਉਂਕਿ ਤੁਹਾਡਾ ਵੀ ਟਾਈਮ ਜਿਹੜਾ ਬਹੁਤ ਜ਼ਿਆਦਾ ਕੀਮਤੀ ਹੁੰਦਾ। ਬਟ ਆਪਾਂ ਤੁਹਾਨੂੰ ਸਾਰੇ ਡਿਜ਼ਾਈਨ ਆਪਾਂ ਦਿਖਾਵਾਂਗੇ। ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਆਰਾਮ ਨਾਲ ਵੀਡੀਓ ਦੇਖਿਆ ਕਰੋ, ਆਰਾਮ ਨਾਲ ਸਕਰੀਨਸ਼ਾਟ ਸੈਂਡ ਕਰਿਆ ਕਰੋ। ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੈ, ਸਾਡਾ ਡਿਜ਼ਾਈਨ ਪਸੰਦ ਹੈ, ਇਸ ਤੋਂ ਇਲਾਵਾ ਵੀ ਕੋਈ ਡਿਜ਼ਾਈਨ ਪਸੰਦ ਹੈ, ਵੈਸੇ ਤਾਂ ਤਕਰੀਬਨ ਸਾਡੇ ਸਾਰੇ ਡਿਜ਼ਾਈਨ ਤੁਹਾਨੂੰ ਪਸੰਦ ਆ ਰਹੇ ਨੇ ਕਿਉਂਕਿ ਸਾਡੇ ਤਕਰੀਬਨ ਆਪਣੇ ਹੀ ਡਿਜ਼ਾਈਨ ਬਣ ਰਹੇ ਨੇ ਤੇ ਬਹੁਤ ਵਧੀਆ ਲੱਗਦਾ, ਬੜੀ ਖੁਸ਼ੀ ਮਿਲਦੀ ਜਦੋਂ ਤੁਹਾਨੂੰ ਸਾਡੇ ਡਿਜ਼ਾਈਨ ਜਿਹੜੇ ਨੇ ਪਸੰਦ ਆਉਂਦੇ ਨੇ ਔਰ ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ ਔਰ ਸਾਡੇ ਤੇ ਵਿਸ਼ਵਾਸ ਕਰਕੇ ਤੁਸੀਂ ਸਾਨੂੰ ਆਪਣੇ ਇੰਨੇ ਇੰਨੇ ਸੋਹਣੇ ਜਿਹੜੇ ਨੇ ਵੱਡੇ ਵੱਡੇ ਆਰਡਰ ਸਾਨੂੰ ਦਿੰਦੇ ਹੋ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਲਓ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਤੇ ਕਾਫੀ ਹੈਵੀ ਪੀਸ ਹੈ। ਬਟ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਵੀ ਆਪਾਂ ਜਿਹੜਾ ਵੀ ਪੀਸ ਹੈਵੀ ਰੈਡੀ ਕਰਦੇ ਹਾਂ, ਉਹਦੇ ਵਿੱਚ ਜਿਹੜਾ ਮਟੀਰੀਅਲ ਆਪਾਂ ਐਡ ਔਨ ਕਰਦੇ ਹਾਂ, ਬੜਾ ਹੀ ਲਾਈਟ weight ਵਾਲਾ ਕਰਦੇ ਹਾਂ, ਅੱਛੀ ਕੁਆਲਿਟੀ ਦਾ ਮਟੀਰੀਅਲ ਜਿਹੜਾ ਐਡ ਕਰਦੇ ਹਾਂ। ਹੁਣ ਇਹ ਲੁੱਕ ਵਾਈਜ਼ ਬਹੁਤ ਜ਼ਿਆਦਾ ਹੈਵੀ ਲੱਗ ਰਿਹਾ, ਬਟ ਬਹੁਤ ਜ਼ਿਆਦਾ ਲਾਈਟ weight suit ਹੈ। ਤੁਸੀਂ ਦੇਖੋ, ਇਸ ਤਰ੍ਹਾਂ ਰਹਿਣਗੀਆਂ ਇਹਦੀਆਂ ਬਾਹਾਂ, ਬਾਹਾਂ ਸਾਰੀਆਂ ਹੈਵੀ ਨੇ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਪੀਸ ਜਿਹੜਾ ਇਹ ਵਾਲਾ ਰੈਡੀ ਹੋਇਆ ਔਰ ਫੈਬਰਿਕ ਰਹੇਗਾ ਜੀ ਇਹ ਵਾਲਾ ਨੈਚੁਰਲ ਕਰੇਪ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀਆਂ ਬਾਹਾਂ ਬਣੀਆਂ ਹੋਈਆਂ ਨੇ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਅੰਬੀਆਂ ਬਣੀਆਂ ਹੋਈਆਂ ਨੇ, ਪੱਤੀਆਂ ਬਣੀਆਂ ਹੋਈਆਂ ਨੇ। ਆਪਾਂ ਨੇ ਵਿੱਚ ਸਿੱਪੀ ਦਾ ਕੰਮ ਕੀਤਾ ਹੋਇਆ, ਥ੍ਰੈਡ ਐਡ ਕੀਤਾ, ਦਬਕਾ ਐਡ ਕੀਤਾ, ਹਨਾ, ਜਿਹਦੇ ਨਾਲ ਸਾਡੇ ਸੂਟ ਦੀ ਲੁੱਕ ਵਧੀਆ ਬਣੇ, ਆਪਾਂ ਉਹੀ ਮਟੀਰੀਅਲ ਜਿਹੜਾ ਐਡ ਔਨ ਕਰਦੇ ਹਾਂ। ਬਹੁਤ ਸੋਹਣਾ ਨੈਕ ਬਣਿਆ, ਤੁਸੀਂ ਦੇਖ ਸਕਦੇ ਹੋ। ਔਰ ਪੂਰੀ ਸ਼ਰਟ ਦੇ ਵਿੱਚ ਸੈਂਟਰ ਦੇ ਵਿੱਚ ਬੂਟੀ ਰਹੇਗੀ ਔਰ ਸੈਂਟਰ ਪੈਨਲ ਬਣਿਆ ਹੋਇਆ ਆਪਣਾ, ਆਪਣੇ ਅੰਡਰ ਆਰਮਸ ਤੋਂ ਲੈ ਕੇ ਨੀਚੇ ਆਪਣੇ ਘੇਰੇ ਤੱਕ ਬਣਿਆ ਹੋਇਆ। ਔਰ ਜਿਹੜਾ ਸੂਟ ਹੈਵੀ ਬਹੁਤ ਹੈ, ਬਟ ਜਿਹੜਾ ਸਾਈਜ਼ ਹੈ ਬਹੁਤ ਹੀ ਜ਼ਿਆਦਾ ਸਲਿਮ ਟ੍ਰਿਮ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰੀ ਜੀ ਇਸ ਤਰ੍ਹਾਂ ਆਪਣੀ ਸ਼ਰਟ ਬਣੀ ਹੋਈ ਹੈ। ਮੈਂ ਤੁਹਾਨੂੰ ਪ੍ਰੋਪਰ ਲੁੱਕ ਦਿਖਾਉਣੀ ਆ। ਇਸ ਤਰ੍ਹਾਂ ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਬੜਾ ਹੀ ਸੋਹਣਾ ਪੀਚ ਪਿੰਕ ਇਹ ਵਾਲੀ ਸ਼ਰਟ ਰਹੇਗੀ ਇਸ ਤਰ੍ਹਾਂ। ਤੇ ਇਸ ਤਰ੍ਹਾਂ ਰਹੇਗੀ ਜੀ ਆਪਣੀ ਸਲਵਾਰ। ਸਲਵਾਰ ਦੇ ਉੱਪਰ ਵੀ ਹੈਵੀ ਆਪਾਂ ਨੇ ਕੰਮ ਜਿਹੜਾ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸਲਵਾਰ ਦੇ ਉੱਪਰ ਕੰਮ ਹੈ। ਜਿਵੇਂ ਦਾ ਆਪਣੇ ਘੇਰੇ ਦੇ ਉੱਪਰ ਕੰਮ ਹੈ, ਉਸੇ ਤਰ੍ਹਾਂ ਦਾ ਹੀ ਆਪਣੀ ਸਲਵਾਰ ਦੇ ਉੱਪਰ ਕੰਮ ਹੈ। ਤੁਹਾਨੂੰ ਮੈਂ ਨਾਲ ਹੀ ਘੇਰਾ ਦਿਖਾ ਦਿੰਦੀ ਹਾਂ, ਤੁਸੀਂ ਚੈੱਕ ਕਰੋ ਘੇਰੇ ਦੇ ਉੱਪਰ ਕੰਮ ਔਰ ਸਲਵਾਰ ਦੇ ਉੱਪਰ ਕੰਮ। ਤੇ ਲਾਈਟ ਕਰੀਮ ਦੀ ਸ਼ੇਡ ਦੇ ਵਿੱਚ ਆਪਾਂ ਨੇ ਸਲਵਾਰ ਰੈਡੀ ਕੀਤੀ। ਜਿਵੇਂ ਸਾਡੀ ਭੈਣ ਨੇ ਸਾਨੂੰ ਡਿਜ਼ਾਈਨ ਭੇਜਿਆ ਸੀ, ਸੇਮ ਡਿਜ਼ਾਈਨ ਆਪਾਂ ਨੇ ਉਹਨਾਂ ਵਾਸਤੇ ਰੈਡੀ ਕੀਤਾ ਜੀ। ਠੀਕ ਹੈ, ਤੁਹਾਨੂੰ ਸੇਮ ਡਿਜ਼ਾਈਨ ਪਸੰਦ ਹੈ, ਤੁਸੀਂ ਸੇਮ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ, ਤੁਸੀਂ ਕਲਰ ਵੀ ਚੇਂਜ ਕਰ ਸਕਦੇ ਹੋ। ਚਲੋ ਜੀ, ਇਹ ਰਹੇਗਾ ਜੀ ਦੁਪੱਟਾ। ਦੁਪੱਟਾ ਫੁੱਲ ਹੈਵੀ ਹੈ ਜੀ। ਸਾਰੇ ਦੁਪੱਟੇ ਦੇ ਉੱਪਰ ਫੋਰ ਸਾਈਡ ਜਿਹੜਾ ਆਪਾਂ ਨੇ ਵਰਕ ਕੀਤਾ, ਤੁਹਾਨੂੰ ਦਿਖਾ ਦਿੰਨੇ ਆ ਇਸ ਤਰ੍ਹਾਂ। ਤੇ ਇੱਕ ਗੱਲ ਹੋਰ, ਆਪਾਂ ਇਹਦੇ ਦੁਪੱਟੇ ਦੇ ਵਿੱਚ ਕੋਈ ਵੀ ਅੰਬੀ ਨਹੀਂ ਐਡ ਔਨ ਕੀਤੀ ਤੇ ਸਾਰੀਆਂ ਅੰਬੀਆਂ ਆਪਾਂ ਨੇ ਕੋਨਿਆਂ ਦੇ ਉੱਪਰ ਐਡ ਔਨ ਕੀਤੀਆਂ ਨੇ, ਜਿਹਦੇ ਨਾਲ ਦੁਪੱਟਾ ਆਪਾਂ ਥੋੜਾ ਬਹੁਤ ਜ਼ਿਆਦਾ ਸੋਹਣਾ ਡਿਫਰੈਂਟ ਸਟਾਈਲ ਦੇ ਵਿੱਚ ਰੈਡੀ ਕੀਤਾ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਫੋਰ ਸਾਈਡ ਕੰਮ ਰਹੇਗਾ ਔਰ ਕਾਫੀ ਸੋਹਣਾ ਦੁਪੱਟਾ ਹੈ ਜੀ। ਸਾਡੀ ਭੈਣ ਨੇ ਦੁਪੱਟੇ 2.25 ਮੀਟਰ ਦੇ ਲਵਾਏ ਸੀ, ਬਟ ਵਰਕ ਕਰਨਾ ਤੁਹਾਨੂੰ ਪਤਾ ਦੁਪੱਟਾ ਚਰਖ ਕਰਨ ਨਾਲ ਵੀ ਖੁੱਲ ਜਾਂਦਾ ਔਰ ਵਰਕ ਕਰਨ ਨਾਲ ਵੀ। ਇਸ ਤਰ੍ਹਾਂ ਪੂਰਾ ਸੋਹਣਾ ਦੁਪੱਟਾ ਬਣਿਆ ਹੋਇਆ, ਹੈਵੀ ਦੁਪੱਟਾ। ਦੁਪੱਟਾ ਵੀ ਪਿਓਰ ਕਮਲ ਚਨੌਨ ਦਾ ਹੀ ਰਹੇਗਾ। ਅੱਛੀ ਕੁਆਲਿਟੀ ਦਾ ਫੈਬਰਿਕ ਹੈ ਜੀ ਸੈਮੀ। ਮੈਂ ਹਰ ਵਾਰੀ ਵੀਡੀਓ ਦੇ ਵਿੱਚ ਦੱਸਦੀ ਹੁੰਨੀ ਆ ਕਿ ਸੈਮੀ ਦਾ ਜਦੋਂ ਆਪਾਂ ਨਾਂ ਲੈਂਦੇ ਨਾ, ਜਿਹੜੀਆਂ ਭੈਣਾਂ ਸੈਮੀ ਵੇਅਰ ਵੀ ਨਹੀਂ ਕਰਦੀਆਂ ਔਰ ਵੇਅਰ ਕਰਦੀਆਂ ਵੀ ਨੇ, ਤੇ ਉਹਨਾਂ ਨੂੰ ਸ਼ਾਇਦ ਇਦਾਂ ਹੁੰਦਾ ਕਿ ਜਿਹੜਾ ਸੈਮੀ ਫੈਬਰਿਕ ਹੋਏਗਾ ਬੜਾ ਹੀ ਹਲਕੀ ਕੁਆਲਿਟੀ ਦਾ ਹੋਏਗਾ। ਨਹੀਂ ਜੀ, ਸੈਮੀ ਫੈਬਰਿਕ ਬਹੁਤ ਅੱਛੀ ਕੁਆਲਿਟੀ ਦਾ ਸਾਡੇ ਕੋਲ ਹੈ, ਕਿਉਂਕਿ ਹਲਕੀ ਕੁਆਲਿਟੀ ਦੇ ਉੱਪਰ ਕੰਮ ਜਿਹੜਾ ਨਹੀਂ ਹੁੰਦਾ ਹੈਗਾ। ਦੇਖੋ ਜੀ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੋਇਆ ਹੋਇਆ ਜੀ, peach pink and off white salwar. ਇਸ ਤਰ੍ਹਾਂ ਤੁਸੀਂ ਸੇਮ ਬਣਾਉਣਾ ਚਾਹੁੰਦੇ ਸੇਮ ਬਣਾ ਸਕਦੇ ਹੋ, ਕਲਰ ਚੇਂਜ ਕਰਨਾ ਚਾਹੁੰਦੇ ਤੁਸੀਂ ਚੇਂਜ ਵੀ ਕਰ ਸਕਦੇ ਹੋ। ਲਓ ਜੀ, ਪਹਿਲਾ ਸੂਟ ਤੁਹਾਨੂੰ ਦਿਖਾ ਦਿੱਤਾ ਹੈ। ਆਪਾਂ ਨੈਚੁਰਲ ਕਰੇਪ ਦੇ ਉੱਪਰ ਕੀਤਾ, ਯਾਨੀ ਕਿ ਸੈਮੀ ਕਰੇਪ ਦੇ ਉੱਪਰ ਕੀਤਾ ਹੈ, ਠੀਕ ਹੈ। ਤੁਸੀਂ ਇਸ ਨੂੰ ਪਿਓਰ ਦੇ ਉੱਪਰ ਵੀ ਕਰਵਾ ਸਕਦੇ ਹੋ। ਪਿਓਰ ਦੇ ਉੱਪਰ ਪ੍ਰਾਈਸ ਜਿਹੜੀ ਹੋਰ ਰਹੇਗੀ, ਠੀਕ ਹੈ, ਔਰ ਸੈਮੀ ਦੇ ਉੱਪਰ ਪ੍ਰਾਈਸ ਜਿਹੜੀ ਹੋਰ ਰਹੇਗੀ। ਤੁਹਾਨੂੰ ਕੋਈ ਪ੍ਰਾਈਸ ਬਾਰੇ ਕੋਈ ਜਾਣਕਾਰੀ ਲੈਣੀ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਕਾਫੀ ਮੈਸੇਜ ਹੁੰਦੇ ਨੇ ਕਿ ਪਲੀਜ਼ ਪ੍ਰਾਈਸ ਨਾਲ ਹੀ ਸ਼ੋਅ ਕਰ ਦਿਆ ਕਰੋ, ਤੇ ਅਸੀਂ ਕੁਝ ਗੱਲਾਂ ਕਾਰਨ ਅਸੀਂ ਜਿਹੜਾ ਪ੍ਰਾਈਸ ਸ਼ੋਅ ਨਹੀਂ ਕਰ ਸਕਦੇ, ਕਿਉਂਕਿ ਆਲਮੋਸਟ ਸਾਰੇ ਹੀ ਬੁਟੀਕ ਜਿਹੜੇ ਨੇ ਪ੍ਰਾਈਸ ਸ਼ੋਅ ਨਹੀਂ ਕਰਦੇ ਹੈਗੇ। ਤਾਂ ਸਾਨੂੰ ਵੀ ਅਸੀਂ ਪਹਿਲਾਂ ਕੀਤੇ ਸੀ ਤੇ ਸਾਨੂੰ ਕਾਫੀ ਫੋਨ ਕਾਲ ਮੈਸੇਜ ਆਏ ਸੀ ਕਿ ਪਲੀਜ਼ ਪ੍ਰਾਈਸ ਸ਼ੋਅ ਨਾ ਕਰਿਆ ਕਰੋ, ਤੇ ਸਾਨੂੰ ਫਿਰ ਸਭ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ। ਹੁਣ ਇਹ ਵਾਲਾ ਸੂਟ ਦੇਖੋ, ਇਹ ਆਪਾਂ ਨੇ ਕੀਤਾ ਹੋਇਆ ਖਾਦੀ ਸਿਲਕ ਦੇ ਉੱਪਰ। ਖਾਦੀ ਸਿਲਕ ਇਦਾਂ ਨਹੀਂ ਕਿ ਹਾਰਡ ਵਾਲੀ ਖਾਦੀ ਸਿਲਕ ਹੈ, ਬੜਾ ਹੀ ਸੌਫਟ ਫੈਬਰਿਕ ਹੈ। ਨੈਕ ਚੈੱਕ ਕਰੋ, ਬਿਲਕੁਲ ਨੇੜੇ ਤੋਂ ਤੁਹਾਨੂੰ ਨੈਕ ਦਿਖਾਉਣੇ ਆ। ਤੁਸੀਂ ਨੈਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਹੈਵੀ ਨੈਕ ਬਣਿਆ ਹੋਇਆ। ਜਿਹੜਾ ਡਿਜ਼ਾਈਨ ਸਾਨੂੰ ਸੈਂਡ ਕੀਤਾ ਸੀ ਉਹਦੇ ਵਿੱਚ ਜਿੱਦਾਂ ਆਪਾਂ ਕਹਿੰਦੇ ਕਿ ਲੈਦਰ ਲੱਗੀ ਹੋਈ ਸੀ ਇਸ ਜਗ੍ਹਾ ਦੇ ਉੱਪਰ, ਤਾਂ ਆਪਾਂ ਨੇ ਲੈਦਰ ਜਿਹੜੀ ਉਹ ਸਕਿਪ ਕਰ ਦਿੱਤੀ, ਕਿਉਂਕਿ ਅਗਰ ਉਹਨੂੰ ਆਪਾਂ ਐਡ ਔਨ ਕਰਦੇ ਤਾਂ ਉਹਦੇ ਨਾਲ ਸਾਡਾ ਸੂਟ ਜਿਹੜਾ ਸੀ ਪ੍ਰੈਸ ਨਹੀਂ ਹੋਣਾ ਸੀ। ਇਸ ਕਰਕੇ ਆਪਾਂ ਸਿੱਪੀ ਵਗੈਰਾ ਐਡ ਕੀਤੀ ਔਰ ਲੁੱਕ ਸੇਮ ਰੱਖੀ ਹੈ। ਤੇ ਇਸ ਤਰ੍ਹਾਂ ਰਹਿਣਗੀਆਂ ਜੀ ਹੈਵੀ ਬਾਹਾਂ, ਇਹਦੇ ਵਿੱਚ ਗੋਟਾ ਪੱਤੀ ਵੀ ਐਡ ਕੀਤੀ ਆਪਾਂ ਨੇ, ਸਿੱਪੀ, ਕਰਦਾਨਾ, ਜਰੀ ਹਨਾ, ਤੇ ਸਾਰਾ ਕੁਝ ਰੈਡੀ ਇਹਦੇ ਵਿੱਚ ਐਡ ਔਨ ਕੀਤਾ ਤੇ ਇਹ ਸੂਟ ਜਿਹੜਾ ਰੈਡੀ ਹੋਇਆ। ਇਸ ਤਰ੍ਹਾਂ ਬਾਹਾਂ ਦੇ ਉੱਪਰ ਵੀ ਹੈਵੀ ਕੰਮ ਰਹੇਗਾ, ਮੋਤੀ ਨਾਲ ਆਪਾਂ ਬਾਹਾਂ ਦੇ ਉੱਪਰ ਵੀ ਕੰਮ ਕੀਤਾ ਹੋਇਆ। ਦੋਨੋਂ ਬਾਹਾਂ ਰਹਿਣਗੀਆਂ ਜੀ ਇਸ ਤਰ੍ਹਾਂ ਤੇ ਸੈਂਟਰ ਦੇ ਵਿੱਚ ਫਲਾਵਰ ਰਹੇਗਾ ਇੱਕ, ਤੇ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਪਿਆਰਾ ਔਰ ਪੂਰਾ ਹੈਵੀ ਹੈ ਜੀ ਸੂਟ ਇਹ। ਤੁਸੀਂ ਇਹਨੂੰ ਬਿਲਕੁਲ ਇਦਾਂ ਨਾ ਸਮਝਿਓ ਕਿ ਬੜਾ ਹੀ ਹਲਕਾ ਫੁਲਕਾ ਜਿਹਾ ਕੰਮ ਹੈ, ਬਹੁਤ ਜ਼ਿਆਦਾ ਹੈਵੀ ਕੰਮ ਹੈ ਔਰ ਸੂਟ ਤੁਹਾਨੂੰ ਵੇਅਰ ਕਰਨ ਦੇ ਵਿੱਚ ਬਿਲਕੁਲ ਲਾਈਟ weight ਹੀ ਲੱਗੇਗਾ। ਫੈਬਰਿਕ ਰਹੇਗਾ ਜੀ ਆਪਣਾ ਖਾਦੀ ਸਿਲਕ, ਤੁਸੀਂ ਇਹਨੂੰ ਕਰੇਪ ਦੇ ਉੱਪਰ ਵੀ ਕਰਵਾ ਸਕਦੇ ਹੋ, ਸਿਲਕ ਦੇ ਉੱਪਰ ਵੀ ਕਰਵਾ ਸਕਦੇ ਹੋ। ਇਸ ਤਰ੍ਹਾਂ ਦੀ ਪ੍ਰੋਪਰ ਲੁੱਕ ਰਹੇਗੀ, ਤੁਹਾਨੂੰ ਦੂਰ ਤੋਂ ਵੀ ਦਿਖਾ ਦਿੰਨੇ ਆ।
ਬਹੁਤ ਸੋਹਣਾ ਬਲੈਕ ਕਲਰ ਹੈ। ਤੁਸੀਂ ਕਲਰ ਚੇਂਜ ਕਰ ਸਕਦੇ ਹੋ, ਕਿਸੇ ਵੀ ਕਲਰ ਤੇ ਤੁਸੀਂ ਬਣਾ ਸਕਦੇ ਹੋ। ਇਦਾਂ ਨਹੀਂ ਹੈਗਾ ਕਿ ਇਹ ਬਲੈਕ ਦੇ ਉੱਪਰ ਸੋਹਣਾ ਲੱਗੇਗਾ, ਐਨੀ ਕਲਰ ਦੇ ਉੱਪਰ ਇਹ ਸੋਹਣਾ ਲੱਗੇਗਾ, ਠੀਕ ਹੈ ਜੀ। ਇਹ ਵੀ ਸਾਡੀ ਉਸੇ ਭੈਣ ਦਾ ਸੂਟ ਹੈ ਜਿਹੜਾ ਤੁਹਾਨੂੰ ਆਪਾਂ ਪਹਿਲਾਂ ਦਿਖਾਇਆ। ਤੇ ਇਸ ਦੀ ਬਾਟਮ ਰਹੇਗੀ ਜੀ ਪਲੇਨ ਤੇ ਦੁਪੱਟਾ ਰਹੇਗਾ ਜੀ ਨਾਲ ਪਿਓਰ ਕਮਲ ਚਨੌਨ ਦਾ। ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਆਪਾਂ ਨੇ ਰੈਡੀ ਕੀਤਾ ਇਸ ਤਰ੍ਹਾਂ। ਤੁਸੀਂ ਹੁਣ ਦੇਖੋ ਦੁਪੱਟੇ ਦੇ ਉੱਪਰ ਜਿਹੜੀ ਲੈਸ਼ ਐਡ ਔਨ ਕੀਤੀ ਆਪਾਂ ਨੇ ਬਹੁਤ ਜ਼ਿਆਦਾ ਸੋਹਣੀ, ਔਰ ਆਪਾਂ ਟਿਸ਼ੂ ਐਡ ਕਰਕੇ ਔਰ ਇਸ ਤਰ੍ਹਾਂ ਗੋਟਾ ਪੱਤੀ ਦੀਆਂ ਲਾਈਨਾਂ ਜਿਹੜੀਆਂ ਦਿੱਤੀਆਂ ਹੋਈਆਂ ਨੇ, ਜਿਹਦੇ ਨਾਲ ਦੁਪੱਟੇ ਦੀ ਗ੍ਰੇਸ ਜਿਹੜੀ ਹੈ ਬਹੁਤ ਹੀ ਜ਼ਿਆਦਾ ਸੋਹਣੀ ਬਣ ਜਾਂਦੀ ਹੈ ਜੀ, ਠੀਕ ਹੈ। ਅਗਰ ਤੁਸੀਂ ਵਰਕ ਨਹੀਂ ਕਰਵਾ ਰਹੇ ਦੁਪੱਟੇ ਦੇ ਉੱਪਰ ਤਾਂ ਤੁਸੀਂ ਆਪਣੇ ਗੋਟਾ ਪੱਤੀ ਤੇ ਲਾਈਨਾਂ ਜਿਹੜੀਆਂ ਕਰਵਾ ਸਕਦੇ ਹੋ, ਜਿਹਦੇ ਨਾਲ ਸੂਟ ਆਪਣਾ ਜ਼ਿਆਦਾ ਸੋਹਣਾ ਬਣ ਜਾਂਦਾ ਜੀ। ਦੁਪੱਟਾ ਇਹਦੇ ਨਾਲ ਵੀ ਆਪਾਂ ਨੇ ਪਿਓਰ ਕਮਲ ਦਾ ਹੀ ਰੱਖਿਆ। ਸੈਮੀ ਦੁਪੱਟਾ ਆਪਾਂ ਹੈਂਡਵਰਕ ਦੇ ਸੂਟਾਂ ਦੇ ਨਾਲ ਨਹੀਂ ਐਡ ਔਨ ਕਰਦੇ, ਕਿਉਂਕਿ ਆਪਣੇ ਜਿਹੜੇ ਨੇ ਸੈਮੀ ਦੇ ਦੁਪੱਟੇ ਉਹ ਹੈਂਡਵਰਕ ਦੇ ਸੂਟਾਂ ਨਾਲ ਜ਼ਿਆਦਾ ਵਧੀਆ ਨਹੀਂ ਲੱਗਦੇ। ਉਹ ਤੁਸੀਂ ਕਿਸੇ ਜਿੱਦਾਂ ਪ੍ਰਿੰਟ ਸੂਟ ਦੇ ਨਾਲ ਕਰਵਾ ਸਕਦੇ ਹੋ। ਜਦੋਂ ਤੁਸੀਂ ਹੈਂਡਵਰਕ ਦਾ ਸੂਟ ਰੈਡੀ ਕਰਵਾ ਰਹੇ ਹੋ ਤਾਂ ਅੱਛੀ ਕੁਆਲਿਟੀ ਦਾ ਹੀ ਦੁਪੱਟਾ ਜਿਹੜਾ ਐਡ ਔਨ ਕਰਵਾਇਆ ਕਰੋ। ਆਪਣੇ ਕੋਲ ਹਰੇਕ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈ, ਹਰੇਕ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਨੇ ਜੀ। ਤੁਸੀਂ ਜਿਵੇਂ ਦਾ ਵੀ ਡਿਜ਼ਾਈਨ ਚਾਹੁੰਦੇ ਤੁਸੀਂ ਸਾਨੂੰ ਫੋਟੋ ਭੇਜ ਸਕਦੇ ਹੋ, ਆਪਾਂ ਸੇਮ ਤੁਹਾਨੂੰ ਡਿਜ਼ਾਈਨ ਜਿਹੜਾ ਉਹ ਰੈਡੀ ਕਰਕੇ ਦੇਵਾਂਗੇ। ਲਓ ਜੀ, ਜਿਹੜਾ ਬਹੁਤ ਹੀ ਜ਼ਿਆਦਾ ਰਿਪੀਟ ਤੇ ਸਾਡਾ ਡਿਜ਼ਾਈਨ ਬਣ ਰਿਹਾ। ਪਹਿਲਾਂ ਮੈਂ ਤੁਹਾਨੂੰ ਦਿਖਾਇਆ ਸੀ ਕਿ ਉਹ ਆਪਣਾ ਰਸਟ ਕਲਰ ਦੇ ਉੱਪਰ ਹੋ ਰਿਹਾ ਰੈਡੀ, ਤਾਂ ਹੁਣ ਇਹ ਵਾਲਾ ਕਲਰ ਥੋੜਾ ਚੇਂਜ ਹੋਇਆ ਜੀ। ਇਹ ਸਾਡੀ ਭੈਣ ਨੇ ਵਾਈਨ ਸ਼ੇਡ ਦੇ ਉੱਪਰ ਰੈਡੀ ਕਰਵਾਇਆ। ਵਾਈਨ ਦੇ ਉੱਪਰ ਵੀ ਬਹੁਤ ਹੀ ਜ਼ਿਆਦਾ ਉੱਠ ਕੇ ਆ ਰਿਹਾ ਜੀ ਇਹ ਵਾਲਾ ਕਲਰ। ਦੇਖੋ ਜੀ, ਬਹੁਤ ਸੋਹਣਾ ਹੈਵੀ ਨੈਕ ਬਣਿਆ ਹੋਇਆ, ਬਹੁਤ ਸੋਹਣੀਆਂ ਹੈਵੀ ਬਾਹਾਂ ਬਣੀਆਂ ਹੋਈਆਂ ਨੇ ਇਹਦੀਆਂ, ਦੇਖ ਸਕਦੇ ਹੋ ਤੁਸੀਂ। ਕਾਫੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਜੀ ਇਹ। ਇਸ ਤਰ੍ਹਾਂ ਇਸ ਤਰ੍ਹਾਂ ਇਹ ਸਾਡੀ ਭੈਣ ਦਾ ਥੋੜਾ ਸਾਈਜ਼ ਜਿਹੜਾ ਕਾਫੀ ਸਲਿਮ ਡ੍ਰੀਮ ਹੈ, ਇਸ ਕਰਕੇ ਸਾਨੂੰ ਇਹਦੇ ਚੋਂ ਕੁਛ ਨਾ ਕੁਛ ਜਿਹੜਾ ਕੱਟ ਕਰਨਾ ਪਿਆ, ਕਿਉਂਕਿ ਡਿਜ਼ਾਈਨ ਆਪਾਂ ਨੇ ਸੈੱਟ ਕਰਨਾ ਸੀ ਸੂਟ ਦੇ ਉੱਪਰ। ਇਸ ਕਰਕੇ ਫਿਰ ਜਿਵੇਂ ਸਾਨੂੰ ਸਹੀ ਲੱਗਿਆ ਡਿਜ਼ਾਈਨ ਆਪਾਂ ਉਸ ਤਰੀਕੇ ਨਾਲ ਹੀ ਸੈੱਟ ਕੀਤਾ ਹੋਇਆ। ਕਲਰ ਬਹੁਤ ਹੀ ਪਿਆਰਾ, ਤੁਸੀਂ ਵਾਈਨ ਦੇ ਉੱਪਰ ਵੀ ਬਣਾ ਸਕਦੇ ਹੋ, ਬਲੈਕ ਦੇ ਉੱਪਰ ਵੀ ਬਣਾ ਸਕਦੇ ਹੋ, ਰਸਟ ਉੱਪਰ ਵੀ ਬਣਾ ਸਕਦੇ ਹੋ। ਤੁਸੀਂ ਕੋਈ ਵੀ ਕਲਰ ਲਾਈਕ ਕਰਦੇ ਹੋ ਤੁਸੀਂ ਉਸ ਦੇ ਉੱਪਰ ਬਣਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਸਾਡਾ ਵਰਕ ਹੋਇਆ ਹੋਇਆ ਜੀ ਇਹ, ਔਰ ਕਾਫੀ ਜ਼ਿਆਦਾ ਸਾਡਾ ਇਹ ਵਾਲਾ ਡਿਜ਼ਾਈਨ ਜਿਹੜਾ ਫੇਮਸ ਹੋ ਰਿਹਾ ਜੀ। ਤੇ ਜਿਹੜੀਆਂ ਭੈਣਾਂ ਪਹਿਲੇ ਦਿਨ ਤੋਂ ਵੀਡੀਓ ਦੇਖਦੀ ਉਹਨਾਂ ਨੂੰ ਪਤਾ ਹੈ ਕਿ ਕਾਫੀ ਵਾਰ ਇਹ ਸੂਟ ਸਾਡਾ ਬਣ ਚੁੱਕਿਆ। ਇਸ ਤਰ੍ਹਾਂ ਰਹੇਗੀ ਜਿਹਦੇ ਨਾਲ ਸਲਵਾਰ, ਸਲਵਾਰ ਦੇ ਉੱਪਰ ਵੀ ਆਪਾਂ ਨੇ ਹੈਵੀ ਕੰਮ ਕੀਤਾ ਹੋਇਆ। ਦੇਖੋ ਜੀ, ਉੱਪਰ ਤੱਕ ਆਪਾਂ ਨੇ ਬੂਟੀਆਂ ਦਿੱਤੀਆਂ ਹੋਈਆਂ ਨੇ, ਮੋਰੀ ਦੇ ਉੱਪਰ ਕੰਮ ਰਹੇਗਾ ਔਰ ਨਾਲ ਰਹੇਗਾ ਜੀ ਦੁਪੱਟਾ। ਇਸ ਤਰ੍ਹਾਂ ਦੁਪੱਟਾ ਰਹੇਗਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ।
ਤੇ ਦੁਪੱਟੇ ਦੇ ਉੱਪਰ ਆਪਾਂ ਲੈਸ਼ ਬਹੁਤ ਸੋਹਣੀ ਐਡ ਔਨ ਕੀਤੀ ਹੋਈ ਹੈ। ਉੱਪਰ ਰੱਖ ਕੇ ਆਪਾਂ ਲੈਸ਼ ਜਿਹੜੀ ਲਗਾ ਰਹੇ ਹਾਂ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਇਰੀਟੇਸ਼ਨ ਨਾ ਹੋਵੇ, ਹਨਾ। ਕਈ ਵਾਰ ਲੈਸ਼ ਤੁਹਾਡੇ ਸਿਰ ਦੇ ਵਿੱਚ ਅੜ ਜਾਂਦੀ ਹੈ ਨਾ, ਤੇ ਕਾਫੀ ਭੈਣਾਂ ਨੂੰ ਪਰੇਸ਼ਾਨੀ ਹੁੰਦੀ ਹੈ। ਇਸ ਕਰਕੇ ਆਪਾਂ ਲੈਸ਼ ਜਿਹੜੀ ਲਗਾ ਰਹੇ ਹਾਂ, ਉਹ ਉੱਪਰ ਵਾਲੀ ਸਾਈਡ ਹੀ ਐਡ ਔਨ ਕਰ ਰਹੇ ਹਾਂ। ਲਓ ਜੀ, ਤੁਹਾਨੂੰ ਇਹ ਵਾਲਾ ਡਿਜ਼ਾਈਨ ਦਾ ਤਕਰੀਬਨ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੈ, ਕਿਉਂਕਿ ਸਾਨੂੰ ਪਤਾ ਲੱਗ ਰਿਹਾ ਜੀ ਆਪਾਂ ਕਾਫੀ ਡਿਜ਼ਾਈਨ ਇਹ ਵਾਲੇ ਰੈਡੀ ਕਰ ਚੁੱਕੇ ਹਾਂ। ਤਾਂ ਜਿਹੜਾ ਤੁਸੀਂ ਕਲਰ ਤੁਸੀਂ ਲਾਈਕ ਕਰਦੇ, ਤੁਸੀਂ ਸਾਨੂੰ ਕਲਰ ਦੱਸ ਸਕਦੇ ਹੋ ਔਰ ਤੁਸੀਂ ਕਲਰ ਆਪਣੀ ਪਸੰਦ ਦਾ ਬਣਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ। ਲਓ ਜੀ, ਇਹਦੇ ਵਿੱਚ ਹੀ ਆਪਣਾ ਤੁਹਾਨੂੰ ਦਿਖਾ ਦਈਏ ਅਗਲਾ ਕਲਰ। ਇੱਕ ਇਹ ਵਾਲਾ ਦੇਖੋ ਔਰ ਇਹ ਵਾਲਾ ਸੇਮ ਕਲਰ ਦੇ ਉੱਪਰ ਬਣੇ ਹੋਏ ਨੇ, ਸੇਮ ਡਿਜ਼ਾਈਨ ਬਣੇ ਹੋਏ ਨੇ। ਬਹੁਤ ਵਧੀਆ ਲੱਗਦਾ ਜਦੋਂ ਸੇਮ ਸਾਨੂੰ ਡਿਜ਼ਾਈਨ ਸੇਮ ਸਾਡਾ ਰਿਪੀਟ ਹੁੰਦਾ, ਹਨਾ। ਤੇ ਇਸ ਤਰ੍ਹਾਂ ਰਹੇਗਾ ਜੀ ਸੇਮ ਡਿਜ਼ਾਈਨ ਦੇ ਉੱਪਰ, ਸੌਰੀ, ਸੇਮ ਕਲਰ ਦੇ ਉੱਪਰ ਸੇਮ ਡਿਜ਼ਾਈਨ। ਇਹ ਦੇਖੋ ਜੀ, ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ। ਚਲੋ ਜੀ, ਇਹ ਵੀ ਸੇਮ ਫੈਬਰਿਕ ਰਹੇਗਾ, ਸੇਮ ਡਿਜ਼ਾਈਨ ਰਹੇਗਾ। ਤੁਹਾਨੂੰ ਵੈਸੇ ਦਿਖਾਉਣ ਦੀ ਜ਼ਰੂਰਤ ਤਾਂ ਹੁਣ ਹੈ ਨਹੀਂ, ਕਿਉਂਕਿ ਤੁਸੀਂ ਕਾਫੀ ਵਾਰ ਦੇਖ ਚੁੱਕੇ ਹੋ, ਬਟ ਸਾਨੂੰ ਦਿਖਾਉਣਾ ਪੈਂਦਾ ਕਿ ਜਿਹੜੀਆਂ ਭੈਣਾਂ ਨਵੀਆਂ ਜੁੜਦੀਆਂ ਨੇ ਤਾਂ ਫਿਰ ਉਹ ਪੁੱਛਦੇ ਨੇ ਕਿ ਅਮਨ ਪੂਰਾ ਡਿਜ਼ਾਈਨ ਤੁਸੀਂ ਨਹੀਂ ਦਿਖਾਇਆ। ਦੇਖੋ, ਇਸ ਤਰ੍ਹਾਂ ਬਣਿਆ ਹੋਇਆ ਜੀ ਇਹ ਪੂਰਾ ਡਿਜ਼ਾਈਨ। ਤੇ ਸਟਿਚਿੰਗ ਤੁਹਾਨੂੰ ਸਾਰਿਆਂ ਨੂੰ ਤਕਰੀਬਨ ਸਾਡੀ ਪਤਾ ਹੀ ਹੈ ਜੀ, ਬਿਨਾਂ ਪੇਸਟਿੰਗ ਪੱਟੀ ਤੋਂ ਆਪਾਂ ਸਟਿਚਿੰਗ ਨਹੀਂ ਕਰਵਾਉਂਦੇ, ਖਾਸ ਕਰਕੇ ਹੈਂਡ ਵਰਕ ਵਾਲੇ ਸੂਟਾਂ ਦੀ। ਤੇ ਸਾਰੇ ਸੂਟਾਂ ਦੇ ਜਿੰਨੇ ਵੀ ਤੁਹਾਨੂੰ ਦਿਖਾਏ ਨੇ, ਦੇਖੋ ਬਲੈਕ ਵਾਲਾ ਵੀ, ਇਧਰ ਵਾਈਨ ਵਾਲਾ, ਹਨਾ, ਤੇ ਸਾਰਿਆਂ ਨੂੰ ਇਸ ਤਰ੍ਹਾਂ ਆਪਾਂ ਫਿਨਿਸ਼ਿੰਗ ਪੱਟੀ ਦੇ ਕੇ ਜਿਹੜਾ ਸਟਿਚਿੰਗ ਜਿਹੜਾ ਕੀਤਾ ਹੋਇਆ। ਇਸ ਕਰਕੇ ਸਾਡੀ ਸਟਿਚਿੰਗ ਨੂੰ ਥੋੜਾ ਟਾਈਮ ਲੱਗਦਾ, ਪਲੀਜ਼ ਵੇਟ ਕਰਿਆ ਕਰੋ, ਹਨਾ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਕਿਉਂਕਿ ਕਾਫੀ ਸਾਰੇ ਕਸਟਮਰਾਂ ਦਾ ਕੰਮ ਚੱਲਦਾ ਹੁੰਦਾ, ਇਸ ਕਰਕੇ ਥੋੜਾ ਲੇਟ ਹੋ ਜਾਂਦਾ। ਤੇ ਇਸ ਤਰ੍ਹਾਂ ਰਹਿਣਗੇ ਜੀ, ਨਾਲ ਆਪਾਂ ਲਟਕਣ ਐਡ ਔਨ ਕੀਤੇ ਹੋਏ ਨੇ। ਬਹੁਤ ਜ਼ਿਆਦਾ ਸੋਹਣਾ ਪੀਸ ਹੈ ਜੀ, ਕਾਫੀ ਹੈਵੀ ਔਰ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ। ਦੇਖੋ, ਇਸ ਦੀ ਵੀ ਸਲਵਾਰ ਦੇ ਉੱਪਰ ਕੰਮ ਇਸੇ ਤਰ੍ਹਾਂ ਹੀ। ਤੇ ਦੁਪੱਟਾ ਇਹਦੇ ਨਾਲ ਆਪਾਂ ਰੱਖਿਆ ਹੋਇਆ ਇਸ ਤਰ੍ਹਾਂ, ਬਹੁਤ ਹੀ ਸੋਹਣੀ ਛੋਟੀ ਛੋਟੀ ਆਪਾਂ ਲੈਸ਼ ਐਡ ਔਨ ਕੀਤੀ ਹੋਈ ਹੈ ਔਰ ਇਸ ਤਰ੍ਹਾਂ ਗੋਟਾ ਪੱਤੀ ਦੀਆਂ ਲਾਈਨਾਂ ਜਿਹੜੀਆਂ ਨੇ ਉਹ ਦਿੱਤੀਆਂ ਹੋਈਆਂ ਨੇ ਜੀ। ਤੁਸੀਂ ਦੁਪੱਟੇ ਤੇ ਵਰਕ ਕਰਵਾਉਣਾ ਚਾਹੁੰਦੇ, ਤੁਸੀਂ ਵਰਕ ਕਰਵਾ ਸਕਦੇ ਹੋ। ਵਰਕ ਨਾਲ ਇਹਦੀ ਪ੍ਰਾਈਸ ਹੋਰ ਰਹੇਗੀ, ਵਿਦਆਊਟ ਦੁਪੱਟਾ ਵਰਕ ਤੋਂ, ਹਨਾ, ਉਹਦੀ ਪ੍ਰਾਈਸ ਜਿਹੜੀ ਹੋਰ ਰਹੇਗੀ ਜੀ। ਲਓ ਜੀ, ਅਗਲਾ ਕਲਰ, ਇਹ ਵੀ ਡਿਜ਼ਾਈਨ ਸਾਡਾ ਬਹੁਤ ਹੀ ਜ਼ਿਆਦਾ ਰਿਪੀਟ ਹੋ ਗਿਆ।
ਇਸ ਤਰ੍ਹਾਂ ਕਾਫੀ ਹੈਵੀ ਸ਼ਰਟ ਬਣੀ ਹੋਈ, ਤੁਸੀਂ ਦੇਖ ਸਕਦੇ ਹੋ। ਬਾਹਾਂ ਦੇ ਉੱਪਰ ਵਰਕ ਸਾਰਾ ਦਰਦੋਜੀ ਦਾ ਵਰਕ ਰਹੇਗਾ, ਮੋਤੀ ਰਹੇਗਾ, ਸਿੱਪੀ ਰਹੇਗੀ, ਦਬਕਾ ਰਹੇਗਾ, ਕਟਦਾਨਾ ਰਹੇਗਾ ਜੀ, ਜਿਹਦੇ ਨਾਲ ਸਾਡੇ ਸੂਟ ਦੀ ਲੁੱਕ ਜ਼ਿਆਦਾ ਸੋਹਣੀ ਬਣਦੀ। ਆਪਾਂ ਉਹੀ ਮਟੀਰੀਅਲ ਐਡ ਆਨ ਕਰਦੇ ਹਾਂ ਜੀ ਸੂਟ ਦੇ ਉੱਪਰ। ਕੁਝ ਇਦਾਂ ਨਹੀਂ ਹੈਗਾ ਕਿ ਜੋ ਸਹੀ ਆਪਾਂ ਨੇ ਆਪ ਨੂੰ ਨਾ ਵੀ ਲੱਗਿਆ ਹਨਾ, ਤਾਂ ਉਹ ਵੀ ਆਪਾਂ ਐਡ ਆਨ ਕਰ ਦਿੰਦੇ ਹਾਂ। ਨਹੀਂ ਜੀ, ਕੱਲੀ ਕੱਲੀ ਚੀਜ਼ ਦਾ ਧਿਆਨ ਰੱਖ ਕੇ ਆਪਾਂ ਸੂਟ ਦੇ ਉੱਪਰ ਐਡ ਆਨ ਕਰਦੇ ਹਾਂ। ਤੁਸੀਂ ਦੇਖੋ, ਪੂਰਾ ਹੀ ਜਿਹੜਾ ਸੂਟ ਹੈ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਆ। ਤੁਹਾਨੂੰ ਬਿਲਕੁਲ ਨੇੜੇ ਤੋਂ ਮੈਂ ਘੇਰਾ ਦਿਖਾਉਣੀ ਹੈ, ਚੈੱਕ ਕਰੋ। ਬਹੁਤ ਪਿਆਰਾ ਜਿਹਾ ਵਰਕ ਹੋਇਆ ਹੋਇਆ ਤੇ ਇਹ ਵੀ ਵਰਕ ਸਾਡਾ ਜਿਹੜਾ ਡਿਜ਼ਾਈਨ ਹੈ, ਸੌਰੀ, ਕਾਫੀ ਵਾਰ ਰਿਪੀਟ ਹੋ ਚੁੱਕਿਆ। ਕਈ ਵਾਰ ਤਾਂ ਸੇਮ ਕਲਰ ਦੇ ਉੱਪਰ ਰਿਪੀਟ ਹੋਇਆ, ਇਸ ਕਰਕੇ ਨਹੀਂ ਦਿਖਾਇਆ। ਇਸ ਵਾਰ ਕਲਰ ਚੇਂਜ ਸੀ ਤਾਂ ਇਸ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਜੀ। ਲਓ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ, ਬਹੁਤ ਪਿਆਰਾ ਜਿਹਾ ਕਲਰ ਬਣਿਆ ਹੋਇਆ ਜੀ ਇਹ। ਤੇ ਇਹਦੇ ਨਾਲ ਆਪਾਂ ਰੱਖਿਆ ਹੋਇਆ ਜੀ ਸ਼ਰਾਰਾ, ਹੈਵੀ ਸ਼ਰਾਰਾ ਹੈ ਜੀ ਇਹਦੇ ਨਾਲ, ਇਸ ਤਰ੍ਹਾਂ ਦੋ ਪੈਰ ਵਾਲਾ। ਔਰ ਇਸ ਨੂੰ ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰ ਨਾਲ ਆਪਾਂ ਨੇ ਸਟਿਚਿੰਗ ਜਿਹੜਾ ਕੀਤਾ ਹੋਇਆ, ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਲਗਾ ਕੇ ਤੇ ਤੁਸੀਂ ਦੇਖ ਸਕਦੇ ਹੋ ਆਪਾਂ ਰੈਡੀ ਕੀਤਾ ਔਰ ਪੂਰੇ ਸ਼ਰਾਰੇ ਦੇ ਉੱਪਰ ਤੱਕ ਕੰਮ ਰਹੇਗਾ ਜੀ ਇਸ ਤਰ੍ਹਾਂ। ਲਓ ਜੀ, ਗਰਾਰੇ ਨਾਲੋਂ ਜ਼ਿਆਦਾ ਇਹ ਵਾਲਾ ਸ਼ਰਾਰਾ ਜਿਹੜਾ ਜ਼ਿਆਦਾ ਸੋਹਣਾ ਲੱਗਦਾ, ਕਿਉਂਕਿ ਇੱਕ ਤਾਂ ਲਹਿੰਗੇ ਦੀ ਲੁੱਕ ਵੀ ਦਿੰਦਾ ਆਪਾਂ ਨੂੰ, ਹਨਾ। ਗਰਾਰਾ ਜਿਹੜਾ ਆਪਾਂ ਨੂੰ ਉੱਪਰ ਜਦੋਂ ਚੋਣਾਂ ਪਾਉਣੀਆਂ ਪੈਂਦੀਆਂ ਨੇ ਤਾਂ ਉਹ ਜਿੱਦਾਂ ਨਾ ਜਿੰਨਾ ਮਰਜ਼ੀ ਦਾ ਫਲੇਅਰ ਬਣਾ ਲਓ, ਬਟ ਉਹ ਇਕੱਠਾ ਇਕੱਠਾ ਜਿਹਾ ਹੀ ਰਹਿੰਦਾ ਏ। ਤੇ ਸ਼ਰਾਰੇ ਨਾਲੋਂ ਜ਼ਿਆਦਾ ਤੁਸੀਂ ਗਰਾਰਾ ਬਣਵਾਇਆ ਕਰੋ ਜੀ, ਗਰਾਰਾ ਬਹੁਤ ਜ਼ਿਆਦਾ ਸੋਹਣਾ ਲੱਗਦਾ ਔਰ ਤੁਹਾਨੂੰ ਵੀ ਹੈਵੀ ਲੁੱਕ ਦੇਗਾ, ਠੀਕ ਹੈ ਜੀ, ਕਿਉਂਕਿ ਹਰੇਕ ਫੰਕਸ਼ਨ ਦੇ ਉੱਪਰ ਤੁਸੀਂ ਆਰਾਮ ਨਾਲ ਈਜ਼ੀਲੀ ਜਿਹੜਾ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਲਓ ਜੀ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ ਇਹ ਵਾਲਾ। ਤੇ ਨਾਲ ਇਹਦੇ ਰਹੇਗਾ ਜੀ ਦੁਪੱਟਾ। ਦੁਪੱਟੇ ਨੂੰ ਇਸ ਤਰ੍ਹਾਂ ਆਪਾਂ ਨੇ ਗੋਟਾ ਪੱਤੀ ਦੀਆਂ ਲਾਈਨਾਂ ਦੇ ਕੇ ਇਸ ਤਰ੍ਹਾਂ ਆਪਾਂ ਨੇ ਦੁਪੱਟੇ ਨੂੰ ਡਿਜ਼ਾਈਨ ਕੀਤਾ ਹੋਇਆ ਜੀ। ਜ਼ਿਆਦਾ ਆਪਾਂ ਤਾਂ ਨਹੀਂ ਖੋਲਦੇ ਵੀ ਦੁਪੱਟੇ ਚਰਕ ਕੀਤੇ ਹੁੰਦੇ ਆ, ਫਿਰ ਸਾਨੂੰ ਦੁਬਾਰਾ ਤੋਂ ਫਿਰ ਪ੍ਰੈਸ ਜਿਹੜੀ ਉਹ ਕਰਨੀ ਪੈਂਦੀ। ਇਸ ਤਰ੍ਹਾਂ ਆਪਾਂ ਨੇ ਲੈਸ਼ ਐਡ ਔਨ ਕੀਤੀ ਹੋਈ, ਬਹੁਤ ਹੀ ਜ਼ਿਆਦਾ ਸੋਹਣੀ ਪਿਓਰ ਕਮਲ ਦਾ ਦੁਪੱਟਾ ਰਹੇਗਾ ਜੀ। ਤੁਸੀਂ ਸੇਮ ਕਲਰ ਬਣਾਉਣਾ ਚਾਹੁੰਦੇ, ਤੁਸੀਂ ਸੇਮ ਵੀ ਬਣਾ ਸਕਦੇ ਹੋ, ਕਲਰ ਤੁਸੀਂ ਚੇਂਜ ਕਰਨਾ ਚਾਹੁੰਦੇ, ਤੁਸੀਂ ਚੇਂਜ ਵੀ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਅਗਲਾ ਕਲਰ ਔਰ ਡਿਜ਼ਾਈਨ। ਜਿਹੜੀਆਂ ਭੈਣਾਂ ਕਾਫੀ ਟਾਈਮ ਤੋਂ ਆਪਣੇ ਨਾਲ ਜੁੜੀਆਂ ਹੋਈਆਂ ਨੇ, ਜਿਹੜੀਆਂ ਆਪਣੀਆਂ ਕੋਈ ਵੀ ਵੀਡੀਓ ਸਕਿਪ ਨਹੀਂ ਕਰਦੀਆਂ ਜਿਹੜੀਆਂ ਭੈਣਾਂ, ਉਹਨਾਂ ਨੂੰ ਪਤਾ ਹੈ ਕਿ ਇਹ ਵੀ ਸਾਡਾ ਡਿਜ਼ਾਈਨ ਜਿਹੜਾ ਰਿਪੀਟ ਤੇ ਹੈ ਜੀ। ਬਹੁਤ ਸੋਹਣਾ ਇਹਦਾ ਨੈਕ ਬਣਿਆ ਹੋਇਆ, ਹੈਵੀ ਨੈਕ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਆਪਾਂ ਇੱਥੇ ਡੋਰੀ ਜਿਹੜੀ ਲਟਕਣ ਨਾਲ ਐਡ ਔਨ ਕੀਤੀ ਹੋਈ ਹੈ। ਬਹੁਤ ਹੀ ਪਿਆਰੇ ਜਿਹੇ ਲਾਈਟ weight ਲਟਕਣ ਆਪਾਂ ਨੇ ਐਡ ਔਨ ਕੀਤੇ ਹੋਏ ਨੇ। ਔਰ ਤੁਸੀਂ ਵਰਕ ਚੈੱਕ ਕਰ ਸਕਦੇ ਹੋ ਬਿਲਕੁਲ ਨੇੜੇ ਤੋਂ। ਬਹੁਤ ਪਿਆਰਾ ਜਿਹਾ ਵਰਕ ਜਿਹੜਾ ਇਹਦੇ ਉੱਪਰ ਆਪਾਂ ਨੇ ਕੀਤਾ ਹੋਇਆ, ਬਹੁਤ ਹੀ ਸੋਹਣਾ ਵਰਕ ਹੈ, ਨੈਕ ਬਹੁਤ ਪਿਆਰਾ ਬਣਿਆ ਹੋਇਆ। ਔਰ ਇਸ ਤਰ੍ਹਾਂ ਰਹਿਣਗੀਆਂ ਜੀ ਆਪਣੀਆਂ ਬਾਹਾਂ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਬਾਹਾਂ ਦੇ ਉੱਪਰ ਆਪਾਂ ਨੇ ਪੈਚ ਐਡ ਔਨ ਕਰਕੇ ਔਰ ਉੱਪਰ ਜਿਹੜਾ ਕੰਮ ਹੈ ਉਹ ਕੀਤਾ ਹੋਇਆ ਇਸ ਤਰ੍ਹਾਂ। ਔਰ ਸ਼ਰਟ ਦੇ ਨੀਚੇ ਕੋਈ ਵੀ ਕੰਮ ਨਹੀਂ ਰਹੇਗਾ। ਇਹਦੇ ਨਾਲ ਹੈਵੀ ਨੈਕ ਬਣਿਆ ਹੋਇਆ ਔਰ ਇਹਦੇ ਵਿੱਚ ਆਪਾਂ ਤੁਸੀਂ ਦੇਖ ਸਕਦੇ ਹੋ ਕਲਰ ਪੇਸਟਿੰਗ ਕੀਤੀ ਹੋਈ ਹੈ, ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਹੈ। ਔਰ ਆਪਣੇ ਸੂਟ ਜਿਹੜੀ ਗ੍ਰੇਸ ਹੈ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ ਜੀ। ਇਹ ਤੁਹਾਡਾ ਸੂਟ ਜਿਹੜਾ ਸਿੰਪਲ ਸੋਬਰ ਵੀ ਰਹੇਗਾ ਔਰ ਹੈਵੀ ਪਾਰਟੀ ਵੇਅਰ ਲੁੱਕ ਵੀ ਤੁਹਾਨੂੰ ਦੇਗਾ, ਕਿਉਂਕਿ ਇਹ ਜਿਹੜਾ ਕੰਮ ਹੈ ਸਾਰਾ ਉਹ ਹੈਵੀ ਇਹਦੇ ਪਲਾਜ਼ੋ ਦੇ ਉੱਪਰ ਹੈ ਜੀ। ਤੁਸੀਂ ਦੇਖ ਸਕਦੇ ਹੋ ਪਲਾਜ਼ੋ ਦੇ ਉੱਪਰ ਕਾਫੀ ਹੈਵੀ ਕੰਮ ਹੈ। ਬੈਕ ਫਰੰਟ ਇਸ ਤਰ੍ਹਾਂ ਕੀਤਾ ਹੋਇਆ ਆਪਾਂ ਨੇ ਔਰ ਇਸ ਤਰ੍ਹਾਂ ਆਪਾਂ ਮਜ਼ੰਟਾ ਕਲਰ ਦਾ ਪੈਚ ਜਿਹੜਾ ਐਡ ਔਨ ਕੀਤਾ ਹੋਇਆ, ਬਹੁਤ ਸੋਹਣਾ ਫਲਾਵਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਨੇੜੇ ਤੋਂ ਵੀ ਔਰ ਦੂਰ ਤੋਂ ਵੀ ਤੁਹਾਨੂੰ ਆਪਾਂ ਲੁੱਕ ਚੈੱਕ ਕਰਾਵਾਂਗੇ ਜੀ। ਇਹਦਾ ਜਿਹੜਾ ਦੁਪੱਟਾ ਆਪਾਂ ਰੱਖਿਆ ਹੋਇਆ ਜੀ ਉਹ ਦੋ ਕਲਰ ਦਾ ਰੱਖਿਆ ਹੋਇਆ ਇਸ ਤਰ੍ਹਾਂ। ਇਹ ਜਿਹੜੇ ਪੱਲੇ ਨੇ ਉਹ ਆਪਾਂ ਰੱਖੇ ਹੋਏ ਨੇ ਮਜ਼ੰਟਾ ਕਲਰ ਦੇ ਔਰ ਸੈਂਟਰ ਦੇ ਵਿੱਚੋਂ ਆਪਾਂ ਨੇ ਯੈਲੋ ਮਸਟਰਡ ਸ਼ੇਡ ਹੀ ਰੱਖੀ ਹੋਈ ਹੈ। ਔਰ ਦੁਪੱਟਾ ਵੀ ਸਾਡਾ ਬਹੁਤ ਜ਼ਿਆਦਾ ਸੋਹਣਾ ਡਬਲ ਸ਼ੇਡਡ ਦੁਪੱਟਾ ਆਪਾਂ ਨੇ ਬਣਾਇਆ ਹੋਇਆ ਔਰ ਨਾਲ ਆਪਾਂ ਫੁੱਲਝੜੀ ਲੈਸ ਜਿਹੜੀ ਉਹ ਐਡ ਔਨ ਕੀਤੀ ਹੋਈ ਹੈ ਜੀ। ਸਾਰੇ ਇੱਕੋ ਭੈਣ ਦੇ ਸੂਟ ਨੇ, ਇਸ ਕਰਕੇ ਆਪਾਂ ਦੁਪੱਟੇ ਜਿਹੜੇ ਕੋਈ ਸਿੰਪਲ ਰੱਖਿਆ, ਕੋਈ ਇਹਦੇ ਵਿੱਚ ਗੋਟਾ ਪੱਤੀ ਦੀ ਲਾਈਨਾਂ ਦਿੱਤੀਆਂ ਹਨ, ਸਾਰੇ ਅਲੱਗ-ਅਲੱਗ ਬਣਾਏ ਹੋਏ ਨੇ ਜੀ। ਇਸ ਤਰ੍ਹਾਂ ਰਹੇਗਾ ਜੀ ਹੈਵੀ ਵਰਕ। ਤੁਹਾਨੂੰ ਇਹਨਾਂ ਤੋਂ ਇਲਾਵਾ ਵੀ ਕੋਈ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ ਉਹ ਵੀ ਸੈਂਡ ਕਰ ਸਕਦੇ ਹੋ। ਅਗਰ ਸੇਮ ਡਿਜ਼ਾਈਨ ਪਸੰਦ ਨੇ ਤੁਹਾਨੂੰ ਸਾਡੇ, ਤਾਂ ਤੁਸੀਂ ਸੇਮ ਡਿਜ਼ਾਈਨ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਇਹ ਵੀ ਕਲਰ ਤੁਸੀਂ ਪ੍ਰੋਪਰ ਲੁੱਕ ਦੇ ਵਿੱਚ ਦੇਖ ਲਓ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ। ਚੈੱਕ ਕਰੋ ਇੱਕ ਵਾਰੀ, ਹੈਵੀ ਪੀਸ ਬਣਿਆ ਹੋਇਆ, ਤੁਸੀਂ ਕਿਸੇ ਵੀ ਪਾਰਟੀ ਫੰਕਸ਼ਨ ਦੇ ਉੱਪਰ ਵੇਅਰ ਕਰ ਸਕਦੇ ਹੋ। ਕਲਰ ਚੇਂਜ ਕਰਾਉਣਾ ਚਾਹੁੰਦੇ ਤੁਸੀਂ ਚੇਂਜ ਕਰਵਾ ਸਕਦੇ ਹੋ, ਐਜ਼ it ਬਣਵਾਉਣਾ ਚਾਹੁੰਦੇ ਤੁਸੀਂ ਐਜ਼ it ਵੀ ਬਣਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਡਿਜ਼ਾਈਨ ਨੇ, ਸਿੰਪਲ ਸੋਬਰ ਜਿਹੇ ਨੇ, ਕੋਈ ਇਦਾਂ ਨਹੀਂ ਹੈਗਾ ਕਿ ਕੁਝ ਜ਼ਿਆਦਾ ਆਪਾਂ ਨੇ ਇਹਦੇ ਵਿੱਚ ਟੂ ਮੱਚ ਕੀਤਾ ਹੋਇਆ। ਬਹੁਤ ਪਿਆਰੇ ਜਿਹੇ ਡਿਜ਼ਾਈਨ ਬਣੇ ਹੋਏ ਨੇ ਜੀ, ਕਿਉਂਕਿ ਸਾਨੂੰ ਖੁਦ ਸਿੰਪਲ ਸੋਬਰ ਜਿਹਾ ਕੰਮ ਪਸੰਦ ਆਉਂਦਾ ਜ਼ਿਆਦਾ। ਆਪਾਂ ਜਿਹੜਾ ਜ਼ਿਆਦਾ ਕੰਮ ਉਹ ਨਹੀਂ ਆਪਾਂ ਲਾਈਕ ਕਰਦੇ ਕਿ ਪੂਰਾ ਹੈਵੀ ਹੋ ਗਿਆ ਜਾਂ ਹਨਾ, ਆਪਾਂ ਬਹੁਤ ਸੋਹਣੀ ਸੈਟਿੰਗ ਕਰਕੇ ਆਪਾਂ ਸੂਟ ਜਿਹੜੇ ਰੈਡੀ ਕਰਦੇ ਹਾਂ। ਚਲੋ ਜੀ, ਅੱਜ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਕਲਰ ਦਿਖਾਏ ਨੇ। ਹੋਪ ਹੈ ਕਿ ਤੁਹਾਨੂੰ ਸਾਰੇ ਕਲਰ ਔਰ ਡਿਜ਼ਾਈਨ ਜਿਹੜੇ ਪਸੰਦ ਆਏ ਹੋਣਗੇ। ਇਹਨਾਂ ਦੇ ਵਿੱਚੋਂ ਤੁਹਾਨੂੰ ਜਿਹੜਾ ਜ਼ਿਆਦਾ ਸੋਹਣਾ ਲੱਗਿਆ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਔਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਔਰ ਬੈਲ ਆਈਕਨ ਪ੍ਰੈਸ ਕਰਨਾ ਬਿਲਕੁਲ ਨਾ ਭੁੱਲਣਾ। ਜਿਹੜੀਆਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੁੰਦਾ, ਕਈ ਵਾਰ ਬੈਲ ਆਈਕਨ ਪ੍ਰੈਸ ਨਹੀਂ ਕੀਤੀ ਹੁੰਦੀ, ਕਈ ਵਾਰ ਵੀਡੀਓ ਜਿਹੜਾ ਉਹਨਾਂ ਨੂੰ ਲੇਟ ਮਿਲਦੀ ਹੈ, ਇਸ ਕਰਕੇ ਕਾਫੀ ਚੀਜ਼ਾਂ ਤੁਸੀਂ ਮਿਸ ਕਰ ਦਿੰਦੇ ਹੋ, ਠੀਕ ਹੈ ਜੀ। ਇਸ ਕਰਕੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਲਓ ਜੀ, ਉਮੀਦ ਹੈ ਕਿ ਤੁਹਾਨੂੰ ਜਿਹੜੀ ਅੱਜ ਵਾਲੀ ਕਲੈਕਸ਼ਨ ਉਹ ਵੀ ਬਹੁਤ ਜ਼ਿਆਦਾ ਵਧੀਆ ਲੱਗੀ ਹੋਣੀ।
ਅਗਰ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਇੱਕ ਗੱਲ ਹੋਰ, ਹੁਣ ਤੁਸੀਂ ਮੈਨੂੰ ਮੈਸੇਜ ਕਰਕੇ ਦੱਸਿਆ ਕਰੋ ਕਿ ਅਗਲੀ ਕਲੈਕਸ਼ਨ ਆਪਾਂ ਤੁਹਾਡੇ ਵਾਸਤੇ ਕਿਹੜੀ ਲੈ ਕੇ ਆਈਏ, ਪ੍ਰਿੰਟ ਸੂਟਾਂ ਦੀ ਲੈ ਕੇ ਆਈਏ ਕਿ ਜਾਂ ਹੈਂਡਵਰਕ ਦੀ ਲੈ ਕੇ ਆਈਏ। ਵੈਸੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਇੱਕ ਵੀਡੀਓ ਹੈਂਡਵਰਕ ਦੇ ਸੂਟਾਂ ਦੀ ਹੋਵੇ ਔਰ ਇੱਕ ਸੂਟ ਆਪਣੀ ਜਿਹੜੀ ਵੀਡੀਓ ਪ੍ਰਿੰਟ ਸੂਟਾਂ ਦੀ ਹੋਵੇ, ਕਿਉਂਕਿ ਜਿਹੜੀਆਂ ਭੈਣਾਂ ਹੈਂਡਵਰਕ ਦਾ ਆਰਡਰ ਦਿੰਦੀਆਂ ਨੇ, ਉਹ ਨਾਲ ਹੀ ਆਪਣੇ ਪ੍ਰਿੰਟ ਸੂਟ ਵੀ ਰੈਡੀ ਕਰਵਾਉਂਦੀਆਂ ਨੇ। ਇਸ ਕਰਕੇ ਇੱਕ ਵੀਡੀਓ ਆਪਾਂ ਹੈਂਡਵਰਕ ਦੀ ਅਪਲੋਡ ਕਰਿਆ ਕਰਾਂਗੇ, ਇੱਕ ਵੀਡੀਓ ਆਪਾਂ ਪ੍ਰਿੰਟ ਸੂਟਾਂ ਦੀ ਜਿਹੜੀ ਅਪਲੋਡ ਕਰਿਆ ਕਰਾਂਗੇ। ਤੇ ਬਹੁਤ ਜ਼ਿਆਦਾ ਸੋਹਣੇ ਆਪਣੇ ਪ੍ਰਿੰਟ ਸੂਟ ਵੀ ਆਪਣੇ ਕੋਲ ਕਲੈਕਸ਼ਨ ਜਿਹੜੀ ਪਹੁੰਚ ਚੁੱਕੀ ਹੈ, ਉਹ ਨੈਕਸਟ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।